ਨਮਸਕਾਰ, sachkahoon Punjabi News Bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ ਦਸ ਖਬਰਾਂ ਤੇ। ਇਸ ਸਾਲ ਆਮ monsoon ਦਾ ਅਨੁਮਾਨ ਸ਼ੁਰੂਆਤ ਵਿੱਚ ਦਿਖਾਈ ਦੇ ਸਕਦਾ ਹੈ ਅਲ ਨੀਨੋ ਦਾ ਅਸਰ। ਸਕਾਈਮੇਟ ਦੇ ਮੁਤਾਬਿਕ ਚਾਰ ਮਹੀਨਿਆਂ ਦੇ monsoon ਸੀਜ਼ਨ ਦੇ ਲਈ ਔਸਤ ਅੱਠ ਸੌ ਅਠਾਹਠ ਪੁਆਇੰਟ ਛੇ ਐਮ ਐਮ ਬਰਸਾਤ ਦਾ ਲਗਾਇਆ ਗਿਆ ਅਨੁਮਾਨ। ਸਕਾਈਮੇਟ ਦੇ ਮੁਤਾਬਿਕ ਦੇਸ਼ ਦੇ ਦੱਖਣ, ਪੱਛਮ, ਉੱਤਰ ਪੱਛਮ ਇਲਾਕਿਆਂ ਵਿੱਚ ਚੰਗੀ ਬਰਸਾਤ ਦਾ ਲਗਾਇਆ ਗਿਆ ਅਨੁਮਾਨ। ਇਸ ਤੋਂ ਇਲਾਵਾ ਮਹਾਰਾਸ਼ਟਰ ਅਤੇ ਮੱਧ ਪ੍ਰਦੇਸ਼ ਦੇ ਵਿੱਚ ਵੀ ਪਰਯਾਪਤ ਬਾਰਿਸ਼ ਹੋਏਗੀ, ਜਦਕਿ ਬਿਹਾਰ, ਝਾਰਖੰਡ, ਓਡੀਸ਼ਾ ਅਤੇ ਬੰਗਾਲ ਦੇ ਵਿੱਚ ਜੁਲਾਈ ਅਤੇ ਅਗਸਤ ਦੇ ਦਰਮਿਆਨ ਬਰਸਾਤ ਵਿੱਚ ਕਮੀ ਦਰਜ ਹੋਵੇਗੀ। ਮਹਾਰਾਸ਼ਟਰ ਦੇ ਵਿਰੋਧੀ ਗਠਬੰਧਨ ਦੇ ਵਿੱਚ ਲੋਕ ਸਭਾ ਚੋਣਾਂ ਦੇ ਲਈ ਸੀਟ ਸ਼ੇਅਰਿੰਗ ਦਾ ਫਾਰਮੂਲਾ ਹੋਇਆ ਤੈਅ। ਮਹਾਰਾਸ਼ਟਰ ਦੀ ਅੜਤਾਲੀ ਸੀਟਾਂ ਵਿੱਚੋਂ ਇੱਕੀ ਸੀਟਾਂ ਤੇ ਸ਼ਿਵ ਸੈਨਾ, ਸਤਾਰਾਂ ਸੀਟਾਂ ਤੇ congress ਅਤੇ ਦਸ ਸੀਟਾਂ ਤੇ ਸ਼ਰਦ ਗੁੱਟ ਆਪਣੇ ਉਮੀਦਵਾਰ ਉਤਾਰੇਗੀ। ਤਿੰਨਾਂ ਦਲਾਂ ਦੀ ਜੁਆਇੰਟ ਪ੍ਰੈਸ ਕਾਨਫਰੰਸ ਵਿੱਚ ਇਸ ਸੀਟ ਦੀ ਸ਼ੇਅਰਿੰਗ ਦੇ ਫਾਰਮੂਲੇ ਦਾ ਕੀਤਾ ਗਿਆ ਐਲਾਨ। ਮੁੱਖ ਚੋਣ ਆਯੁਕਤ rajiv kumar ਨੂੰ ਕੇਂਦਰ ਸਰਕਾਰ ਨੇ ਦਿੱਤੀ ਜ਼ੈਡ ਸਿਕਿਉਰਿਟੀ। ਇੰਟੈਲੀਜੈਂਸ ਬਿਊਰੋ ਦੀ ਖੁਫੀਆ ਰਿਪੋਰਟ ਦੇ ਬਾਅਦ ਗ੍ਰਹਿ ਮੰਤਰਾਲੇ ਨੇ ਵਧਾਈ ਉਹਨਾਂ ਦੀ ਸੁਰੱਖਿਆ। ਉੱਥੇ ਦੂਜੇ ਪਾਸੇ ਦਿੱਲੀ ਦੇ ਵਿੱਚ ਇਲੈਕਸ਼ਨ ਕਮਿਸ਼ਨ ਆਫਿਸ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਟੀਐਮਸੀ ਆਗੂਆਂ ਨੂੰ ਪੁਲਿਸ ਨੇ ਲਿਆ ਹਿਰਾਸਤ ਵਿੱਚ। ਸਰਕਾਰ ਨੇ ਦਿੱਲੀ ਵਿੱਚ ਇਲੈਕਸ਼ਨ ਕਮਿਸ਼ਨ ਆਫਿਸ ਦੇ ਬਾਹਰ ਵੀ ਵਧਾਈ ਕੜੀ ਸੁਰੱਖਿਆ। ਪ੍ਰਧਾਨ ਮੰਤਰੀ narendra modi ਨੇ ਪਹਿਲੀ ਵਾਰ ਉੱਤਰ ਪ੍ਰਦੇਸ਼ ਦੇ ਪੀਲੀਭੀਤ ਵਿੱਚ ਰੈਲੀ ਨੂੰ ਕੀਤਾ ਸੰਬੋਧਿਤ। ਇਸ ਦਰਮਿਆਨ ਪ੍ਰਧਾਨ ਮੰਤਰੀ ਨੇ ਕਿਹਾ ਕਿ ਇੰਡੀ ਗੱਠਜੋੜ ਨੂੰ ਰਾਮ ਮੰਦਿਰ ਤੋਂ ਕੱਲ੍ਹ ਵੀ ਸੀ ਨਫ਼ਰਤ, ਅੱਜ ਵੀ ਹੈ ਨਫ਼ਰਤ। ਉੱਥੇ ਤੁਹਾਨੂੰ ਦੱਸ ਦਈਏ ਕਿ ਰੈਲੀ ਵਿੱਚ ਪੀਲੀਭੀਤ ਤੋਂ ਮੌਜੂਦ ਸਾਂਸਦ ਵਰੁਣ ਗਾਂਧੀ ਪ੍ਰੋਗਰਾਮ ਵਿੱਚ ਨਹੀਂ ਪਹੁੰਚੇ। ਗਿਆਤ ਰਹੇ ਕਿ ਭਾਜਪਾ ਨੇ ਵਰੁਣ ਦਾ ਟਿਕਟ ਕੱਟ ਕੇ ਇੱਥੋਂ ਤੋਂ ਮੰਤਰੀ ਜਿਤਿਨ ਪ੍ਰਸਾਦ ਨੂੰ ਮੈਦਾਨ ਵਿੱਚ ਉਤਾਰਿਆ। ਹਰਿਆਣਾ ਦੇ ਕਰਨਾਲ ਜ਼ਿਲ੍ਹੇ ਵਿੱਚ ਕਲਪਨਾ ਚਾਵਲਾ ਰਾਜਕੀਯ ਮੈਡੀਕਲ ਕਾਲਜ ਵਿੱਚ ਸਿਕਿਉਰਿਟੀ ਗਾਰਡ ਅਤੇ ਮਰੀਜ਼ਾਂ ਵਿੱਚ ਹੋਈ ਕੁੱਟਮਾਰ, ਜਿਸ ਦੇ ਵਿਰੋਧ ਵਿੱਚ ਹਸਪਤਾਲ ਦੇ ਸਿਕਿਉਰਿਟੀ ਗਾਰਡ ਨੇ ਦਿੱਤਾ ਧਰਨਾ। ਉਧਰ ਦੂਜੇ ਪੱਖ ਦਾ ਕਹਿਣਾ ਹੈ ਕਿ ਉਹਨਾਂ ਦੇ ਨਾਲ ਸਿਕਿਉਰਿਟੀ ਗਾਰਡ ਅਤੇ ਹੋਰ ਲੋਕਾਂ ਨੇ ਕੀਤੀ ਮਾਰਪੀਟ। ਉੱਥੇ ਮੌਕੇ ਤੇ ਪੁਲਿਸ ਨੇ ਦੋਨੋਂ ਧਿਰਾਂ ਦੇ ਬਿਆਨ ਦਰਜ ਕਰਵਾ ਕੇ ਅਗਲੇਰੀ ਜਾਂਚ ਕੀਤੀ ਸ਼ੁਰੂ। ਹਰਿਆਣਾ, ਉੱਤਰ ਪ੍ਰਦੇਸ਼, ਚੰਡੀਗੜ੍ਹ ਅਤੇ ਪੰਜਾਬ, ਹਿਮਾਚਲ ਦੇ ਗੱਡੀ ਚਾਲਕਾਂ ਦੇ ਲਈ ਪਾਣੀਪਤ ਪੁਲਿਸ ਚਲਾਉਣ ਜਾ ਰਹੀ ਹੈ ਸਖਤੀ ਅਭਿਆਨ। ਇਹਨਾਂ ਪੰਜ ਸੂਬਿਆਂ ਦੇ ਵਾਹਨ ਮਾਲਕ ਹੁਣ ਹਰਿਆਣਾ ਵਿੱਚ ਪਾਣੀਪਤ ਤੋਂ ਹੁੰਦੇ ਹੋਏ ਕਰਨਾਲ ਤੋਂ ਅੱਗੇ ਆਪਣੇ ਵਾਹਨਾਂ ਨੂੰ ਨਹੀਂ ਲਿਜਾ ਸਕਣਗੇ। ਹਰਿਆਣਾ ਦੇ ਪਾਣੀਪਤ ਜ਼ਿਲ੍ਹੇ ਵਿੱਚ ਪੈਟਰੋਲ ਤੋਂ ਚੱਲਣ ਵਾਲੇ ਪੰਦਰਾਂ ਸਾਲ ਅਤੇ ਡੀਜ਼ਲ ਤੋਂ ਚੱਲਣ ਵਾਲੇ ਦਸ ਸਾਲ ਪੁਰਾਣੇ ਵਾਹਨਾਂ ਨੂੰ ਕੀਤਾ ਜਾਏਗਾ ਜ਼ਬਤ। ਹਰਿਆਣਾ ਦੇ ਸਾਬਕਾ ਕੇਂਦਰੀ ਮੰਤਰੀ birender singh ਪਤਨੀ ਪ੍ਰੇਮਲਤਾ ਦੇ ਨਾਲ ਦਸ ਸਾਲ ਬਾਅਦ congress ਵਿੱਚ ਮੁੜ ਹੋਏ ਸ਼ਾਮਿਲ। ਇਸ ਮੌਕੇ ਤੇ ਸੂਬਾ ਸਕੱਤਰ ਉਦੈ ਭਾਨ ਨੇ ਉਹਨਾਂ ਨੂੰ ਪਾਰਟੀ ਦਾ ਪਟਕਾ ਪਹਿਨਾਇਆ। ਉੱਥੇ ਨਾਲ ਖੜੇ ਸਾਬਕਾ ਮੁੱਖ ਮੰਤਰੀ ਹਰਿਆਣਾ bhupinder singh hooda ਨੇ ਵਜਾਈਆਂ ਤਾੜੀਆਂ। birender singh ਦੇ ਦਸ ਸਾਲ ਦੇ ਬਾਅਦ ਘਰ ਵਾਪਸੀ ਤੇ ਹੁੱਡਾ ਨੇ ਲਗਾਇਆ ਉਹਨਾਂ ਨੂੰ ਗਲੇ। ਇਸ ਮੌਕੇ ਤੇ birender singh ਨੇ bjp ਤੇ ਸਾਧੇ ਜੰਮ ਕੇ ਨਿਸ਼ਾਨੇ।
ਲੋਕ ਸਭਾ ਚੋਣਾਂ ਦੀ ਰਣਨੀਤੀ ਬਣਾਉਣ ਦੇ ਲਈ ਆਪ ਆਗੂ ਸੰਜੇ ਸਿੰਘ ਚੰਡੀਗੜ੍ਹ ਪਹੁੰਚੇ। ਪਹਿਲਾਂ ਉਹ ਸਿੱਧੇ ਮੁੱਖ ਮੰਤਰੀ ਆਵਾਸ ਤੇ ਪਹੁੰਚੇ, ਜਿੱਥੇ ਮੁੱਖ ਮੰਤਰੀ bhagwant mann ਨੇ ਖੁਦ ਘਰ ਦੇ ਬਾਹਰ ਆ ਕੇ ਉਹਨਾਂ ਦਾ ਗਰਮਜੋਸ਼ੀ ਦੇ ਨਾਲ ਕੀਤਾ ਨਿੱਘਾ ਸਵਾਗਤ। ਇਸ ਮੌਕੇ ਤੇ ਮੁੱਖ ਮੰਤਰੀ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਅਤੇ ਭੈਣ ਵੀ ਰਹੀ ਮੌਜੂਦ। ਇਸ ਮੌਕੇ ਸੰਜੇ ਸਿੰਘ ਨੇ ਉਹਨਾਂ ਦੀ ਨਵ ਜਨਮੀ ਬੇਟੀ ਨਿਆਮਤ ਮਾਨ ਨੂੰ ਵੀ ਦਿੱਤਾ ਆਸ਼ੀਰਵਾਦ। ਪੰਜਾਬੀ ਕਲਾਕਾਰ sidhu moose wala ਦਾ ਇੱਕ ਹੋਰ ਗੀਤ ਹੋਇਆ ਰਿਲੀਜ਼। ਉਹਨਾਂ ਦੀ ਮੌਤ ਦੇ ਬਾਅਦ ਇਹ ਛੇਵਾਂ ਗੀਤ ਕੀਤਾ ਗਿਆ ਰਿਲੀਜ਼, ਜਿਸ ਤੇ ਰੈਪਰ ਅਤੇ ਮੂਸੇਵਾਲਾ ਦੇ ਦੋਸਤ ਸਨੀ ਮਾਲਟਨ ਨੇ ਕੀਤਾ ਹੈ ਪੂਰਾ। ਦੱਸ ਦਈਏ ਕਿ ਗੀਤ ਦਾ ਕਵਰ ਕੀਤਾ ਜਾ ਚੁੱਕਿਆ ਰਿਲੀਜ਼। ਰੈਪਰ ਸਨੀ ਮਾਲਟਨ ਨੇ ਇਸ ਗੀਤ ਦੇ ਪੋਸਟਰ ਨੂੰ ਰਿਲੀਜ਼ ਕਰਨ ਦੇ ਨਾਲ ਹੀ ਜਾਣਕਾਰੀ ਦਿੱਤੀ। ਗੀਤ ਨੂੰ ਉਹਨਾਂ ਦੇ YouTube channel ਤੇ ਕੀਤਾ ਜਾਏਗਾ ਰਿਲੀਜ਼। ਹਰਿਆਣਾ, ਪੰਜਾਬ ਅਤੇ ਚੰਡੀਗੜ੍ਹ ਦੀ ਜੇਲ੍ਹਾਂ ਵਿੱਚ ਬੰਦ ਵਿਦੇਸ਼ੀ ਨਾਗਰਿਕਾਂ ਨੂੰ ਪੰਜਾਬ ਹਾਈ ਕੋਰਟ ਨੇ ਦਿੱਤੀ ਵੱਡੀ ਰਾਹਤ। ਜੇਲ੍ਹਾਂ ਵਿੱਚ ਬੰਦ ਅਜਿਹੇ ਨਾਗਰਿਕ ਜਲਦ ਹੀ ਆਪਣੇ ਪਰਿਵਾਰਾਂ ਦੇ ਨਾਲ ਫੋਨ ਦੇ ਜ਼ਰੀਏ ਕਰ ਸਕਣਗੇ ਵੀਡੀਓ ਕਾਲ। ਹਾਈ ਕੋਰਟ ਨੇ ਉਹਨਾਂ ਦੇ ਘਰ ਤੇ ਆਪਣੇ ਰਿਸ਼ਤੇਦਾਰਾਂ ਤੋਂ ਟੈਲੀਫੋਨ ਦੇ ਸੰਪਰਕ ਕਰਨ ਦੇ ਲਈ ਘੱਟ ਤੋਂ ਘੱਟ ਮਹੀਨੇ ਵਿੱਚ ਇੱਕ ਵਾਰ ਗੱਲ ਕਰਨ ਦੇ ਲਈ ਨਵੀਂ ਪ੍ਰਣਾਲੀ ਸ਼ੁਰੂ ਕਰਨ ਦੇ ਦਿੱਤੇ ਆਦੇਸ਼। ਫਿਲਹਾਲ ਇਸ News Bulletin ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sachkahoon Punjabi channel.